ਲ ਗੁਰ ਸੇਬੀ ਆਹ ਨਿਸ ਸਹਜ ਸੁਭਾਏ ਦਰਸਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋ ਹਉ ਕੁਰ ਸਾਹੋ ਝਟੀ ਆਹ ਉਦੜਿਟੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਈਐ ਸੱਜਣ ਸੱਚਾ ਪਾਤ ਸਾਹ ਸਿਰ ਸਾਹਾ ਦਸਾਹ ਜਿਸ ਪਾਸੇ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सलोक महल्ला शेखा चौचक्कया एहो मान ਇਕ ਤਕਾਰੇ ਆਣੇ ਇਹੜ ਤੇੜ ਛੱਡ ਤੂ ਗੁਰ ਕਾ ਸਬਦ ਪਾਣ ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆਣੇ ਇਹੜ ਤੇੜ ਸਾਡੇ ਤੂ ਗੁਰ ਕਾ ਸਬਦ ਪ੍ਰਸ਼ਾਨ ਸਤ ਗੁਰ ਅਗੱਟ ਹੈ ਪਾਉ ਸਬ ਕੇਸ਼ੂ ਜਾਣਾ ਜਾਣੋ ਸਾ ਮਨ ਸਾ ਜਲਾਏ ਤੂੰ ਹੋਏ ਰਾਹੋ ਮਹਿਮਾਨ ਸਤ ਗੁਰ ਕਾ ਭਾਣਾ ਭੀ ਚੱਲ ਹੈ

तेगो खानो, महला तिज्ञा, हारे गोन तोटे ना कीमत कहन न जाए, ननक गोर मोख गुण रव है। ਗੁਣ ਮਹਿ ਉਦਾਸ ਸਮਾਈ ਪੌੜੀ ਹਾਰ ਚੋਲੀ ਦੇ ਹਸਬਾਰੀ ਕੱਢ ਪੈਦੀ ਭਗਤ ਕਾਰ ਹਰਿ ਪਾਟ ਲੱਗਾ ਅਧਿਕਾਈ ਬਹੁ ਬਹੁ ਬਿਦ ਭਾਤ ਕਾਰ ਜੋ ਬੁੱਝਣ ਹਾਰਾ ਅੰਤਰ ਬੀਬੇ ਕਾਰੇ ਸੋ ਬੁੱਝਾ ਜਿਸ 부ਝਾਏ ਆਪੇ ਹਾਰੇ ਜਾਨ ਨਾਨਕ ਕਹਾ ਵਿਚਾਰ ਗੁਰਮੁਖ ਹਾਰੇ ਸਤ ਤੇ ਹਾਰੇ ਸੋ ਬੁਝਾਏ ਏ ਹੋ ਬਿਬੇਕ ਜਿਸ ਬੁਝਾਏ ਆਪੇ ਹਾਰੇ ਜਨ ਨਾਨਕ ਕਾਹ ਵਿਚਾਰ ਗੁਰਮੁਖ ਹਾਰੇ ਸਤ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤੇ ਸਲੋਕ ਮਹੱਲਾ ਤੀਜਾ ਸੇਖਾ ਚੌ ਚੱਕਿਆ ਚੌ ਵਾਇਆ ਏਹੋ ਮਨ ਇਕਤ ਘਾਰੇ ਆਣ ਏਹੜ ਤੇਹੜ ਛਾਡੇ ਤੂ ਗੁਰ ਕਾ ਸਬਦ ਪਛਾਨ ਰਾਗ ਸੋਰਠ ਕੀ ਵਾਰ ਪੌੜੀ 11ਵੀਂ ਸ਼ਲੋਕਾ ਨਾਲ